ਉਹ ਜੀ ਗੋਭੀ ਆਏ ਵੀਰ ਪੁੱਛਦੇ ਸੀ ਵੀ ਗੋਭੀ Fortaleza ਕਦੋਂ ਤਿਆਰ ਹੋ ਜੂਗੀ, ਕਿਉਂਕਿ ਠੰਡ ਹੋਣ ਲੱਗ ਗਈ ਰਾਤ ਨੂੰ, ਉਹਦੇ ਕਰਕੇ ਆਹ ਲੋਟ ਸਾਡਾ ਲੋਟ ਸਾਡਾ ਇਹ ਵੀ ਦੋ ਲੱਖ ਬੂਟੇ ਦਾ ਹੀ ਹੈ। ਸਾਡੇ ਜਿੰਨੇ ਲੋਟ ਵੀ ਹੁਣ ਤੱਕ ਵਿਕੇ ਨੇ, ਸਾਰੇ ਦੋ ਦੋ ਲੱਖ ਦੇ ਲੋਟ ਹੀ ਰੱਖੇ ਨੇ ਆਪਣੇ ਗੋਭੀ ਦੇ ਫੁੱਲ 'ਚ। ਤੇ ਇਹ ਵੀ ਬੂਟਾ ਉਨੀ ਆ, ਅੱਧਾ ਕੁ ਬੈੱਡ ਉਹ ਆ, ਇਹ ਸਾਬਤ ਆ ਗਿਆ। ਇੱਕ, ਡੇਢ, ਢਾਈ, ਸਾਢੇ ਤਿੰਨ, ਸਾਢੇ ਚਾਰ, ਸਾਢੇ ਪੰਜ, ਸਾਢੇ ਪੰਜ ਬੈੱਡ ਨੇ ਜੀ ਪੂਰੇ। Fortaleza ਹੀ ਵੈਰਾਈਟੀ ਹੈ ਇਹ। ਇਹ ਤੁਸੀਂ ਆਪ ਹੀ ਦੇਖ ਰਹੇ ਹੋ ਹੁਣ ਕਦ ਤੱਕ ਤਿਆਰ ਹੋ ਜੂਗੀ। ਤੀਜਾ ਪੱਤਾ, ਚੌਥਾ ਪੱਤਾ ਹੋ ਗਿਆ ਇਹਦਾ, ਠੀਕ ਹੈ ਜੀ। ਇਹ ਆਪਾਂ ਨੇ ਪਰਸੋਂ ਉੱਥੇ ਵੀਡੀਓ ਪਾਈ ਤੀ ਵੀ ਲੱਗਣਗੇ ਦਸ ਕੁ ਦਿਨ, ਤਿੰਨ ਚਾਰ ਦਿਨ ਹੋ ਗਏ ਲਗਭਗ, ਇਹ ਛੇ ਤੋਂ ਸੱਤ ਦਿਨ ਬਸ ਇਹਦੇ ਵਿੱਚ ਵੈਰਾਈਟੀ ਤਿਆਰ ਹੋ ਜੂਗੀ ਜੀ ਇਹਦੀ। ਯਾਨੀ ਕਿ ਹੁਣ ਸਾਡੇ ਲਈ ਫੁੱਲ ਗੋਭੀ ਹੈ ਨਹੀਂ ਤੇ ਲੋਕ ਕਹਿ ਰਹੇ ਨੇ ਵੀ ਤੁਸੀਂ ਬੁਕਿੰਗ ਕਰ ਲਓ, ਤੇ ਬੁਕਿੰਗ ਆਪਾਂ ਨੇ ਓਪਨ ਕਰਤੀ ਜੀ ਅੱਜ ਤੋਂ। ਜਿਹੜੇ ਵੀ ਇਹਨੇ ਬੁਕਿੰਗ ਕਰਾਉਣੀ, ਬੁਕਿੰਗ ਕਰਵਾ ਸਕਦਾ, ਠੀਕ ਹੈ ਜੀ। ਦੋ ਬੁਕਿੰਗਾਂ ਸਾਡੇ ਲਈ ਆ ਚੁੱਕੀਆਂ ਨੇ, ਚਾਲੀ ਹਜ਼ਾਰ ਬੂਟਾ ਯਾਨੀ ਕਿ ਇਹ ਚੋਂ ਬੁੱਕ ਹੋ ਚੁੱਕਿਆ। ਉਸ ਤੋਂ ਬਾਅਦ ਆਪਣਾ ਦੂਜਾ ਲੋਟ, ਆਖਰੀ ਲੋਟ Fortaleza ਦਾ ਉਹ ਰਿਹਾ। ਉਹ ਬੈੱਡ ਨੇ ਸਾਰੇ ਨੈਟ ਪਾਇਆ ਪਿਆ, ਜਰਮੀਨੇਸ਼ਨ ਇੱਕ ਬੈੱਡ ਨੇ ਲੈ ਲਈ ਇੱਧਰ, ਬਾਕੀਆਂ ਨੇ ਲੈਣੀ ਆ ਹਲੇ। ਉਹ ਆਪਣਾ ਹਲੇ ਅੱਗੇ ਚੱਲੂਗਾ, ਉਹ ਵੀ ਦੋ ਲੱਖ ਬੂਟੇ ਦਾ ਲੋਟ ਹੈ ਤੇ ਉਹ ਲੋਟ ਆਖਰੀ ਲੋਟ ਹੈ ਜੀ Fortaleza ਦਾ। ਇਸ ਤੋਂ ਬਾਅਦ ਸੱਠ ਇੱਕੀ ਚੱਲੂਗੀ, ਉਹ ਵੀ seminas company ਦੀ ਹੀ ਚੱਲੂਗੀ ਸਾਡੇ ਲਵੇ। ਧੰਨਵਾਦ ਜੀ।